ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਦੀ ਪਵਿੱਤਰ ਰਸਨਾ ਦੁਆਰਾ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਇਹ ਬਚਨ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਨੂੰ ਸੁਣਾਏ ਨੇ। ਸਤਿਗੁਰੂ ਜੀ ਸ਼ਬਦ ਰਾਹੀਂ, ਜੋ ਅਸ਼ਟਪਦੀ ਦੇ ਰੂਪ ਵਿੱਚ ਹੈ, ਲੰਮਾ ਸ਼ਬਦ ਹੈ, ਚਾਰ ਚਾਰ ਪਦੇ ਨੇ, ਚਾਰ ਚਾਰ ਬੰਦ ਨੇ ਇੱਕ ਪਦੇ ਵਿੱਚ, ਤੁਕਾਂ ਨੇ ਚਾਰ। ਸੋ ਆਓ ਸ਼ਬਦ ਦੀ ਸੰਖੇਪ ਜਿਹੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਿਨਾਮ ਵਾਹਿਗੁਰੂ ਜੀਓ। ਆਸਾ ਆਸ ਕਰੈ ਸਭ ਕੋਈ, ਹੁਕਮੇ ਬੁਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੈ ਜਾਗਾਵੈ ਸੋਈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਭਾਈ, ਸੰਸਾਰ ਦੀ ਮਾਇਆ ਮਈ ਆਸਾਂ ਵਿੱਚ ਹਰ ਕੋਈ ਜੀ ਰਿਹਾ ਹੈ, ਸਭ ਜੀਂਦੇ ਨੇ, ਆਸ ਕਰਕੇ ਜੀ ਰਿਹਾ ਹੈ। ਕੋਈ ਪੁੱਤਰ ਦੀ ਆਸ ਵਿੱਚ ਹੈ, ਕੋਈ ਪਿਤਾ ਦੀ ਆਸ ਵਿੱਚ ਹੈ, ਕੋਈ ਧਨ ਦੀ ਹੈ, ਦੌਲਤ ਦੀ ਹੈ, ਕੋਈ ਨਾ ਕੋਈ ਕਾਰਨ ਹੈ ਆਸਾ ਦਾ। ਸਾਡਾ ਕਾਮਨਾ ਜਿਹਨੂੰ ਕਹਿੰਦੇ ਨੇ, ਉਹ ਚੱਲਦੀ ਰਹਿੰਦੀ ਹੈ ਆਸ। ਸਤਿਗੁਰੂ ਜੀ ਕਹਿੰਦੇ ਨੇ, ਆਸਾ ਜਿਹੜੀ ਹੈ ਨਾ, ਇਹ ਮਰਦੀ ਨਹੀਂ ਹੈ, ਨਾ ਕਿਤੇ ਜਾਂਦੀ ਹੈ। ਆਸਾ ਕਰਤਾ ਜਗ ਮੂਆ, ਆਸਾ ਮਰੈ ਨਾ ਜਾਏ। ਇੰਨੀ ਜ਼ਿਆਦਾ ਵੱਡੀ ਆਸਾ, ਇਹਨੂੰ ਕੋਈ ਮਾਰ ਨਹੀਂ ਸਕਿਆ। ਹਾਂ, ਜੇ ਕੋਈ ਬਚਿਆ ਇਸ ਤੋਂ, ਗੁਰੂ ਰਾਹੀਂ, ਪਰਮੇਸ਼ਰ ਰਾਹੀਂ ਬਚਿਆ ਹੈ। ਆਸਾ ਆਸ ਕਰੇ ਸਭ ਕੋਈ, ਹਰ ਕੋਈ ਆਸ ਕਰਕੇ, ਕਾਮਨਾ ਪਹਿਲਾਂ ਹੀ ਇਸੇ ਕਰਕੇ ਕਾਮ ਰੱਖਿਆ, ਕਾਮਨਾਵਾਂ, ਇੱਛਾਵਾਂ ਆਂਦੇ ਹੀ ਅਸੀਂ ਆਸ ਕਰਕੇ ਆ। ਸਤਿਗੁਰੂ ਜੀ ਦੇ ਦਰ ਤੇ, ਪ੍ਰਮਾਤਮਾ ਦੇ ਦਰ ਤੇ ਕੋਈ ਧਰਮ ਕਰਮ ਕਰਦਾ ਹੈ ਮਨੁੱਖ, ਆਸ ਕਰਕੇ ਕਰ ਰਿਹਾ ਹੈ।
ਸਤਿਗੁਰੂ ਜੀ ਕਹਿੰਦੇ ਨੇ, ਭਾਈ, ਜਿਹੜਾ ਗੁਰਮੁਖ ਜਨ ਹੁੰਦਾ ਹੈ, ਉਹ ਕਦੇ ਆਸ ਨਹੀਂ ਕਰਦਾ, ਆਸ ਵਿੱਚ ਨਹੀਂ ਰਹਿੰਦਾ ਉਹ ਕਦੇ ਵੀ ਕਿਸੇ ਚੀਜ਼ ਦੀ ਵੀ। ਵੈਸੇ ਤਾਂ ਸਾਡਾ ਜਨਮ ਹੀ ਆਸ ਤੋਂ ਹੋਇਆ ਹੈ। ਜਿਉ ਜਨਨੀ ਗਰਭ ਪਾਲਤੀ, ਸੁਤ ਕੀ ਕਰ ਆਸਾ। ਵੱਡਾ ਹੋਏ ਧਨ ਖਾਟ ਦੇ, ਕਰ ਭੋਗ ਬਿਲਾਸਾ। ਸਤਿਗੁਰੂ ਜੀ ਕਹਿੰਦੇ, ਸਾਡੀ ਮਾਤਾ ਨੇ ਸਾਨੂੰ ਪੁੱਤਰ ਦੇ ਆਸ ਕਰਕੇ ਜਨਮ ਦਿੱਤਾ, ਚਾਹੇ ਇਸਤਰੀ ਹੈ ਕੋਈ, ਉਹਨੂੰ ਵੀ, ਕਿਉਂਕਿ ਇਹ ਨਹੀਂ ਕਿਹਾ ਬਾਣੀ ਵਿੱਚ ਵੀ ਸੁਤਾ ਦੀ ਆਸ ਕਰਦੀ ਹੈ, ਸੁਤ ਦੀ ਕਰਦੀ ਹੈ। ਸੁਤਾ ਧੀ ਨੂੰ ਕਹਿੰਦੇ ਨੇ। ਆਸਾ ਆਸ ਕਰੇ ਸਭ ਕੋਈ, ਹੁਕਮੇ ਬੁਝੈ ਨਿਰਾਸਾ ਹੋਈ। ਜਿਹੜਾ ਪਰਮਾਤਮਾ ਦੇ ਹੁਕਮ ਨੂੰ ਸਮਝ ਲੈਂਦਾ ਹੈ ਵੀ ਉਹਨੇ ਦੇਣਾ ਹੈ, ਉਹਨੂੰ ਪਤਾ ਹੈ ਉਹਨੂੰ ਮੇਰੇ ਬਾਰੇ ਵੀ ਕੀ ਦੇਣਾ ਹੈ, ਕਿੰਨਾ ਦੇਣਾ ਹੈ, ਦੇਣਾ ਨਹੀਂ ਦੇਣਾ, ਫਿਰ ਉਹ ਮਨੁੱਖ ਨਿਰਾਸ਼ ਹੋ ਜਾਂਦਾ ਹੈ ਆਸਾ ਵਿੱਚ। ਕੋਈ ਵਿਰਲਾ ਹੀ ਹੁੰਦਾ। ਵੱਡਾ ਭਗਤ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਏਡਾ ਵੱਡਾ ਭਗਤ ਸੀ, ਮਾਇਆ ਵਿੱਚ ਰਿਹਾ, ਸਾਰੀ ਉਮਰ ਰਾਜ ਵਿੱਚ ਰਿਹਾ, ਪਰ ਫਿਰ ਵੀ ਉਦਾਸ ਸੀ ਉਹ, ਨਿਰਾਸ਼ਾ। ਜਿਨ ਮਾਇਆ ਮਮਤਾ ਤਜੀ, ਸਭ ਤੇ ਭਏ ਨਿਰਾਸ, ਨਿਰਾਸ਼ਾ ਸੀ। ਹੁਕਮੇ ਬੁਝੈ ਨਿਰਾਸ਼ਾ ਹੋਈ। ਜੇ ਹੁਕਮ ਨੂੰ ਸਮਝ ਲਏ, ਇਹੀ ਹੈ, ਸਾਨੂੰ ਪਹਿਲਾਂ ਹੀ ਇਹੀ ਕਿਹਾ ਕਿ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਤੁਹਾਨੂੰ ਪ੍ਰਤੱਖ ਦਿਖੇਗਾ। ਸਤਿਗੁਰੂ ਜੀ ਕਹਿੰਦੇ ਨੇ, ਹੁਕਮ ਹੈ, ਜਿਹੜਾ ਹੁਕਮ ਨੂੰ ਪਛਾਣ ਲੈਂਦਾ ਹੈ, ਬੁੱਝ ਲੈਂਦਾ ਹੈ, ਹੁਕਮ ਪਛਾਣੈ ਏਕੋ ਜਾਣੈ, ਬੰਦਾ ਕਹੀਐ ਸੋਈ, ਉਹੀ ਸੇਵਕ ਹੈ। ਆਸਾ ਵਿੱਚ ਸੁਤੇ ਕਈ ਲੋਈ, ਸੋ ਜਾਗੇ ਜਗਾਵੇ ਸੋਈ। ਕਈ ਲੋਕ, ਲੋਕ ਦਾ ਅਰਥ ਹੈ ਬ੍ਰਹਮੰਡ ਖੰਡ, ਲੋਈ ਜਗਤ। ਹੇ ਜਗਤ ਦੇ ਲੋਕੋ, ਕਹਿਤ ਕਬੀਰ ਸੁਣੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਐ ਲੋਈ, ਐ ਜਗਤ ਦੇ ਲੋਕੋ ਸੁਣੋ, ਅਜੇ ਵੀ ਤੁਹਾਡਾ ਪਤਿਆਰਾ ਨਹੀਂ ਹੋਇਆ। ਤੁਮੈ ਸੁਕੰਤ ਨਾਰ ਹਮ ਸੋਈ। ਮੈਂ ਪਰਮਾਤਮਾ ਇਸਤਰੀ ਪੁਰਸ਼ ਹੋ ਗਏ ਹਾਂ, ਅਜੇ ਵੀ ਤੁਹਾਨੂੰ ਪਤਾ ਨਹੀਂ ਲੱਗਿਆ। ਆਸਾ ਵਿੱਚ ਸੁੱਤੀ ਕਈ ਲੋਈ, ਕਈ ਜਗਤ, ਕਈ ਬ੍ਰਹਮੰਡ ਆਸਾ ਕਰਕੇ ਸੋਏ ਪਏ ਨੇ। ਹਾਂ, ਸੋ ਜਾਗੈ ਜਗਾਵੈ ਸੋਈ। ਆਸਾ ਵਿੱਚ ਮਨੁੱਖ ਸੋਏਗਾ, ਮਾਇਆ ਦੀ ਮੋਹ ਦੀ ਨੀਂਦ ਦੇ ਵਿੱਚ। ਸਰੀਰ ਕਰਕੇ ਤਾਂ ਜਾਗੀ ਜਾਂਦਾ ਹੈ ਨਾ, ਸਰੀਰ ਕਰਕੇ ਜਾਗੀ ਜਾਂਦਾ ਹੈ, ਮਨ ਸੋਇਆ ਹੁੰਦਾ ਹੈ। ਮਨ ਸੋਇਆ ਮਾਇਆ ਬਿਸਮਾਦ, ਇਸ ਗ੍ਰਹਿ ਮੈਂ ਕੋਊ ਜਾਗਤ ਰਹੈ, ਸੋ ਸਾਬਤ ਵਸਤੂ ਆਪਣੀ ਲਹੈ।
ਕੋਈ ਕੋਈ ਜਾਗਦਾ ਹੈ, ਕੋਈ ਵਿਰਲਾ ਹੀ ਜਾਗਦਾ ਹੈ, ਜਿਹਨੂੰ ਆਪ ਜਗਾਉਂਦਾ ਹੈ, ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਗਾਉਂਦਾ ਹੈ, ਮਾਇਆ ਦੇ ਮੋਹ ਵਿੱਚੋਂ ਕੱਢ ਦਿੰਦਾ ਹੈ ਜਿਹਨੂੰ, ਆਪਣੀ ਮਰਜ਼ੀ ਹੈ ਉਹਦੀ, ਉਹ ਜਾਗ ਜਾਂਦਾ ਹੈ। ਕਿਵੇਂ ਜਾਗਦਾ ਹੈ? ਸਤਿਗੁਰ ਨਾਮ ਬੁਝਾਇਆ ਵਿਣ ਨਾਮੈ ਭੁੱਖ ਨਾ ਜਾਈ। ਭੁੱਖ ਤੇ ਆਸਾ ਇੱਕੋ ਹੀ ਤਰ੍ਹਾਂ ਦੇ ਹੁੰਦੇ ਨੇ। ਭੁੱਖ ਵੀ ਦੁੱਖ ਹੈ, ਆਸਾ ਵੀ ਦੁੱਖ ਹੈ। ਆਸਾ ਵਿੱਚ ਦੁੱਖ ਘਣਾ, ਮਨਮੁਖ ਚਿਤ ਲਾਇਆ। ਗੁਰਮੁਖ ਨਹੀਂ ਲਾਉਂਦਾ, ਮਨਮੁਖ ਲਾਉਂਦਾ ਆਸਾ ਨਾਲ, ਵੀ ਆਹ ਮਿਲ ਜਾਏ, ਆਹ ਮਿਲ ਜਾਏ। ਨਹੀਂ, ਉਹ ਕਹਿੰਦਾ ਜੋ ਮਿਲੇਗਾ। ਅਸੀਂ ਕਹਿੰਦੇ ਹਾਂ ਵੀ ਇੰਨਾ ਮਿਲ ਜਾਏ, ਇੰਨਾ ਮਿਲ ਜਾਏ। ਉਹ ਕਹਿੰਦਾ ਜੋ ਤੂੰ ਦੇਹੇਗਾ ਉਹ ਮੇਰੇ ਵਾਸਤੇ ਫਾਇਦਾ। ਜੋ ਤੂੰ ਦੇਹ ਤਹੀ ਹਮ ਤ੍ਰਿਪਤ ਹੈ। ਰੱਜਦਾ ਹੀ ਮਨੁੱਖ ਉਸ ਵਿੱਚ ਹੈ। ਜਿਹੜਾ ਮੰਗਿਆ ਹੋਇਆ ਹੁੰਦਾ ਉਹ ਵੈਸੇ ਵੀ ਵਧੀਆ ਨਹੀਂ ਹੁੰਦਾ, ਕਿਉਂਕਿ ਮੰਮਾ ਮੰਗਣ ਹਾਰ ਇਆਣਾ, ਇਆਣੇ ਦੀ ਕੋਈ ਕਰੀ ਹੋਈ ਗੱਲ ਚੰਗੀ ਹੁੰਦੀ ਹੈ? ਕੋਈ ਚੰਗੀ ਨਹੀਂ ਹੁੰਦੀ। ਜੇ ਇੱਕ ਅੱਧ ਚੰਗੀ ਕਰੈ ਦੂਜੀ ਭੀ ਬੇਰਾਸ। ਸਤਿਗੁਰੂ ਜੀ ਕਹਿੰਦੇ ਨੇ ਜੇ ਕਰ ਵੀ ਗਿਆ ਕੋਈ ਕਦੀ ਚੰਗੀ, ਦੂਜੀ ਫੇਰ ਗਲਤ ਹੋ ਜਾਏਗੀ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਨਾਮ ਬਿਨਾਂ ਸਤਿਗੁਰੂ ਜੀ ਦੇ ਨਾਮ ਤੋਂ ਭੁੱਖ ਨਹੀਂ ਜਾਂਦੀ। ਨਾਮ ਗੁਰੂ ਨੇ ਮੈਨੂੰ ਦ੍ਰਿੜਾ ਦਿੱਤਾ ਹੈ। ਸਤਿਗੁਰੂ ਜੀ ਕਹਿ ਰਹੇ ਨੇ ਹੁਣ ਮੇਰੀ ਭੁੱਖ ਚਲੇਗੀ, ਭੁੱਖ ਹੀ ਦੁੱਖ ਹੈ ਬਸ। ਸੋ ਸਤਿਗੁਰੂ ਜੀ ਕਹਿੰਦੇ ਨਾਮੇ ਤ੍ਰਿਸ਼ਨਾ ਅਗਨ ਨਾ, ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜਾਈ। ਨਾਮ ਦੁਆਰਾ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ ਜਿਹੜੀ ਸਾਡੇ ਅੰਦਰ ਸਭ ਦੇ ਚੱਲ ਰਹੀ ਹੈ। ਚਾਰ ਅੱਗਾਂ ਸਾਡੇ ਅੰਦਰ ਚੱਲਦੀਆਂ ਨੇ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ ਪਵੈ ਦੱਜੈ ਨਾਨਕਾ ਤਰੀਏ ਚਰਨੀ ਲੱਗ। ਕਹਿੰਦੇ ਇਹ ਅਵਸਥਾ ਤ੍ਰਿਸ਼ਨ, ਨਾਮੇ ਤ੍ਰਿਸ਼ਨਾ ਅਗਨ ਬੁਝੈ, ਬੁਝ ਜਾਂਦੀ ਹੈ ਅੰਦਰੋਂ। ਜਾਂ ਤਾਂ ਨਾ ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਜਾਂ ਫਿਰ ਹੋਰ ਤਰੀਕਾ ਦੱਸਿਆ ਪਾਤਸ਼ਾਹ ਨੇ, ਜੋ ਅਗਨ ਬੁਝੈ ਜਲ ਪਾਈਐ ਤਿਉ ਤ੍ਰਿਸ਼ਨਾ ਦਾਸਨ ਦਾਸ। ਦਾਸਾਂ ਦਾ ਦਾਸ ਬਣ ਕੇ ਵੀ ਅੱਗ ਬੁਝ ਜਾਂਦੀ ਹੈ ਤ੍ਰਿਸ਼ਨਾ ਦੀ। ਪਰ ਤ੍ਰਿਸ਼ਨਾ ਨੂੰ ਬੁਝਾਉਣਾ ਕੋਈ ਉਹ ਚਾਹੁੰਦਾ ਹੈ, ਵਧਾਉਣਾ ਚਾਹੁੰਦਾ ਹੈ ਤ੍ਰਿਸ਼ਨਾ ਨੂੰ। ਇਹ ਰਹਾਉ ਦੇ ਬਚਨ ਹਨ। ਨਾਮ ਮਿਲੈ ਤਿਸੈ ਰਜਾਈ। ਤ੍ਰਿਸ਼ਨਾ ਬੁਝੇਗੀ ਤਾਂ ਜੇ ਉਹਦੀ ਰਜਾ ਦੁਆਰਾ, ਉਸ ਮਾਲਕ ਦੀ ਰਜਾ ਦਾ ਮਾਲਕ ਹੈ ਜਿਹੜਾ, ਉਹਦੀ ਕਿਰਪਾ ਦੁਆਰਾ, ਉਹਦੀ ਰਹਿਮਤ ਦੁਆਰਾ ਕਿਸੇ ਨੂੰ ਨਾਮ ਮਿਲ ਜਾਏ, ਉਹਦੀ ਤ੍ਰਿਸ਼ਨਾ ਬੁਝਦੀ ਹੈ, ਉਸੇ ਦੀ ਭੁੱਖ ਜਾਂਦੀ ਹੈ। ਬਾਕੀ ਤਾਂ ਆਪਾਂ ਭੁੱਖੇ ਹੀ ਹਾਂ। ਕਲ ਕੀਰਤ ਸ਼ਬਦ ਪਛਾਣ, ਏਹਾ ਭਗਤ ਚੁੱਕੈ ਅਭਿਮਾਨ।
ਇਸ ਕਲਿਆ ਭਰੇ ਸੰਸਾਰ ਦੇ ਵਿੱਚ ਸ਼ਬਦ ਦੇ ਰਾਹੀਂ ਤੂੰ ਪਰਮਾਤਮਾ ਦੀ ਕੀਰਤੀ ਕਰ, ਉਹਨੂੰ ਪਛਾਣ, ਪਰਮਾਤਮਾ ਦੀ ਕੀਰਤੀ ਕਰ। ਕਲ ਕੀਰਤ, ਇਸ ਕਲਿਆ ਭਰੇ ਸੰਸਾਰ ਵਿੱਚ ਸ਼ਬਦ ਰਾਹੀਂ, ਸ਼ਬਦ ਦੁਆਰਾ ਪਛਾਣ ਕੇ, ਜਿਵੇਂ ਗੁਰੂ ਦਾ ਉਪਦੇਸ਼ ਕਹਿ ਰਿਹਾ ਹੈ, ਉਸ ਤਰੀਕੇ ਦੇ ਨਾਲ ਤੂੰ ਕਹਿੰਦੇ ਪਛਾਣ, ਏਹਾ ਭਗਤ ਚੁੱਕੈ ਅਭਿਮਾਨ। ਇਹ ਸਭ ਤੋਂ ਵੱਡੀ ਭਗਤੀ ਹੈ ਕਿ ਸਾਰਾ ਗੁਮਾਨ ਗੁਮੂਨ ਤੇਰਾ ਦੂਰ ਕਰ ਦੇਗੀ। ਸਭ ਤੋਂ ਵੱਡੀ ਭਗਤੀ ਹੈ ਏਹਾ ਭਗਤ। ਭਗਤ ਨੂੰ ਸਿਹਾਰੀ ਹੈ ਇੱਥੇ। ਕਹਿੰਦੇ ਇਹ ਇਸ ਭਗਤੀ ਦੁਆਰਾ ਤੇਰੇ ਅੰਦਰੋਂ ਹੰਕਾਰ ਨਿਕਲ ਜਾਏਗਾ। ਜੇ ਤੂੰ ਹੁਕਮ ਨੂੰ ਮੰਨੇਗਾ, ਉਹਨੂੰ ਅਰਾਧੇਗਾ, ਕਹਿੰਦੇ ਫਿਰ ਤੇਰੇ ਅੰਦਰੋਂ ਅਭਿਮਾਨ ਚਲਾ ਜਾਏਗਾ। ਸਤਿਗੁਰ ਸੇਵਿਐ ਹੋਵੈ ਪਰਵਾਣ, ਜਿਨ ਆਸਾ ਕੀਤੀ ਤਿਸ ਨੂੰ ਜਾਣ। ਜੇ ਗੁਰੂ ਦੇ ਅਨੁਸਾਰੀ ਹੋ ਜਾਏ ਤੂੰ, ਸਤਿਗੁਰ ਸੇਵਿਐ ਜੇ ਹੋ ਜਾਏ, ਗੁਰੂ ਦੀ ਸੇਵਾ ਵਿੱਚ ਆ ਜਾਏ ਤੂੰ, ਤਾਂ ਤੂੰ ਪ੍ਰਵਾਨ ਹੋ ਜਾਏਗਾ, ਕਿਉਂਕਿ ਗੁਰ ਸੇਵਾ ਤਪਾ ਸਿਰ ਤਪਸਾਰ, ਬਹੁਤ ਵੱਡਾ ਤਪ ਹੈ ਗੁਰੂ ਦੀ ਸੇਵਾ ਕਰਨੀ। ਹੋਰ ਸੇਵਾ ਮਾਨੀ, ਗੁਰੂ ਦੀ ਸੇਵਾ। ਸੋ ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਸੇਵਿਐ ਹੋਵੈ ਪਰਵਾਣ। ਪਰਵਾਣ ਹੁੰਦਾ ਹੈ ਆਤਮ ਰਸ ਜਹ ਜਾਣਿਓ, ਹਰ ਰਸੈ ਜੇ ਮਾਣ, ਨਾਨਕ ਧੰਨ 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 ਜਨ ਆਏ ਤੇ ਪ੍ਰਵਾਣ। ਉਹ ਪ੍ਰਵਾਣ ਹੁੰਦਾ ਹੈ ਜਿਹਨੇ ਆਤਮ ਰਸ ਨੂੰ ਜਾਣ ਲਿਆ, ਪ੍ਰਵਾਨ ਹੈ। ਜਿਨ ਆਸਾ ਕੀਤੀ ਤਿਸ ਨੂੰ ਜਾਣ। ਫਿਰ ਜਿਹੜਾ ਪ੍ਰਵਾਨ ਹੋ ਗਿਆ ਨਾ, ਉਹ ਜਿਹਨੇ ਆਸਾ ਲਾਈ ਹੋਈ ਹੈ ਸੰਸਾਰ ਨੂੰ, ਉਹ ਉਹਨੂੰ ਦੇਖਦਾ ਹੈ ਬਸ। ਆਸਾ ਵਿੱਚ ਨਹੀਂ ਜਾਂਦਾ, ਆਸਾ ਬਣਾਉਣ ਵਾਲੇ ਤੇ ਜਾਂਦਾ। ਜਿਵੇਂ ਸ਼ੇਰ, ਜੇ ਸ਼ੇਰ ਤੇ ਕੋਈ ਵਾਰ ਕਰਦਾ ਹੈ, ਚਾਹੇ ਉਹ ਸੋਟੇ ਨਾਲ ਕਰੇ, ਬੰਦੂਕ ਨਾਲ ਕਰੇ, ਉਹ ਸ਼ਸਤਰ ਨੂੰ ਨਹੀਂ ਦੇਖਦਾ, ਵਾਰ ਕਰਨ ਵਾਲੇ ਨੂੰ ਦੇਖਦਾ। ਜੇ ਕੁੱਤੇ ਤੇ ਵਾਰ ਕਰੋ, ਕੁੱਤਾ ਸ਼ਸਤਰ ਨੂੰ ਦੇਖੇਗਾ, ਸੋਟੀ ਕੋਈ ਡਲਾ ਕੁਛ ਵੀ ਮਾਰੋ ਦੇ, ਉਹ ਉਸ ਨੂੰ ਫੜੇਗਾ ਕੁੱਤਾ। ਇਹ ਫਰਕ ਹੁੰਦਾ ਹੈ। ਕਹਿੰਦੇ ਜਿਸਨੇ ਇਹ ਆਸਾ ਕੀਤੀ ਹੈ ਉਸ ਨੂੰ ਜਾਣ, ਜਿਹਨੇ ਸਾਨੂੰ ਆਸਾ ਵਿੱਚ ਲਾਇਆ ਹੋਇਆ, ਜਿਹਨੇ ਸਾਨੂੰ ਮੋਹ ਵਿੱਚ ਬੰਨ੍ਹਿਆ ਹੋਇਆ ਹੈ। ਜੋ ਤੋ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਕਹਿੰਦੇ ਉਸ ਨੂੰ ਸਮਝ, ਉਹ ਕੌਣ ਹੈ ਜਿਹੜਾ ਆਸਾ ਲਾ ਰਿਹਾ, ਤੇਰੇ ਅੰਦਰ ਹੀ ਬੈਠਾ ਹੋਇਆ ਹੈ, ਸਭ ਦੇ ਅੰਦਰ ਬੈਠਾ ਹੋਇਆ ਹੈ ਉਹ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ, ਕਰ ਕਿਰਪਾ ਨਾਮ ਮਨ ਵਸਾਏ। ਜਿਹੜਾ ਮਨੁੱਖ ਉਸ ਪਰਮਾਤਮਾ ਦਾ ਉਪਦੇਸ਼ ਸੁਣਾਵੇ, ਉਹਨੂੰ ਕੀ ਦੇਣਾ ਚਾਹੀਦਾ? ਸਵਾਲ ਹੈ।
ਕੀ ਦੇਣਾ ਚਾਹੀਦਾ ਹੈ? ਕਹਿੰਦੇ ਕਰ ਕਿਰਪਾ ਹਰ ਨਾਮ ਮਨ ਵਸਾਏ। ਫਿਰ ਕਿਰਪਾ ਕਰਕੇ ਉਹ ਨਾਮ ਇਕੱਲਾ ਉਪਦੇਸ਼ ਨਹੀਂ, ਨਾਮ ਵੀ ਸਾਡੇ ਅੰਦਰ ਭਰ ਦੇਵੇ, ਵਸਾ ਦੇਵੇ ਨਾਮ ਨੂੰ। ਫਿਰ ਕਹਿੰਦੇ ਇਹ ਸਿਰ ਦੀਜੈ ਆਪ ਗਵਾਏ। ਉਸ ਮਨੁੱਖ ਨੂੰ ਆਪ ਗਵਾਏ, ਹੰਕਾਰ ਤੋਂ ਰਹਿਤ ਹੋ ਕੇ ਆਪਣਾ ਸਿਰ ਭੇਟ ਕਰ ਦੇਣਾ ਚਾਹੀਦਾ ਹੈ। ਹੰਕਾਰ ਤੋਂ ਰਹਿਤ ਹੋ ਕੇ, ਇਹ ਨਹੀਂ ਵੀ ਮੈਂ ਸਿਰ ਦਿੱਤਾ ਫਲਾਂ ਜਗ੍ਹਾ ਦੇ, ਇਸ ਤਰ੍ਹਾਂ ਨਹੀਂ। ਆਪ ਗਵਾਏ। ਹਉਮੈ ਜਰਾ ਕੁ ਅਸੀਂ ਮਾੜਾ ਜਿਹਾ ਕੰਮ ਕਰਦੇ ਹਾਂ, ਸੈਲਫੀ ਪਾਉਂਦੇ ਹਾਂ ਵੀ ਅਸੀਂ ਦੇਖੋ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਕਹਿੰਦੇ ਇਹ ਉਹ ਮਨੁੱਖ ਉਹਨੂੰ ਕੀ ਦੇਣਾ ਚਾਹੀਦਾ? ਇਹ ਸਿਰ ਦੀਜੈ, ਸਿਰ ਦੇ ਕੇ ਵੀ ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਉਹ ਵੀ ਜੇ ਚੰਗਾ ਲੱਗ ਜਾਏ ਗੁਰੂ, ਸੀਸ ਵੀ। ਕਹਿੰਦੇ ਇਹ ਸਿਰ ਦੀਜੈ ਆਪ ਗਵਾਏ, ਹੁਕਮ ਬੁਝੈ ਸਦਾ ਸੁਖ ਪਾਏ। ਫਿਰ ਤੈਨੂੰ ਜਦੋਂ ਤੂੰ ਸਿਰ ਦੇ ਦੇਗਾ ਨਾ ਗੁਰੂ ਨੂੰ, ਆਪਣੀ ਮੱਤ ਗੁਰੂ ਦੇ ਅੱਗੇ ਰੱਖ ਦੇਗਾ, ਆਪਣੀ ਮੱਤ ਨੂੰ ਤਿਆਗ ਦੇਗਾ, ਕਿਉਂਕਿ ਸਾਡੀ ਮੱਤ ਚੰਗੀ ਨਹੀਂ ਹੈ, ਗੁਰੂ ਦੀ ਮੱਤ ਹਮੇਸ਼ਾ ਵਧੀਆ। ਕਹਿੰਦੇ ਇਹ ਸਿਰ ਦੇਣਾ ਮੱਤ ਹੀ ਦੇਣੀ ਹੈ। ਫਿਰ ਤੂੰ ਸਮਝ ਲਏਗਾ ਹੁਕਮ ਕੀ ਹੈ। ਹੁਕਮ ਬੁਝੈ ਸਦਾ ਸੁਖ ਪਾਏ, ਹਮੇਸ਼ਾ ਆਨੰਦ ਵਿੱਚ ਰਹੇਗਾ। ਫਿਰ ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਕਹਿੰਦੇ ਭਾਈ ਉਹ ਸਾਰਾ ਕੁਝ ਆਪ ਹੀ ਕਰ ਰਿਹਾ ਹੈ। ਆਪੇ ਧਰਤੀ ਆਪੇ ਰਾਹਿਕ ਆਪੇ ਜਮਾਏ ਪਸਾਵੈ। ਉਹ ਤਾਂ ਸਾਰੇ ਕੁਝ ਆਪ ਕਰ ਰਿਹਾ। ਆਪੇ ਧਰਤੀ ਹੈ, ਆਪੇ ਕਿਸਾਨ ਬਣ ਜਾਂਦਾ ਹੈ, ਰਾਹਿਕ ਕਿਸਾਨ ਨੂੰ ਕਹਿੰਦੇ ਨੇ। ਆਪੇ ਧਰਤੀ ਆਪੇ ਰਾਹਿਕ ਆਪੇ ਜਮਾਏ, ਆਪ ਹੀ ਧਰਤੀ ਵਿੱਚ ਬੀਜ ਨੂੰ ਜਮਾਉਂਦਾ ਹੈ, ਉਸ ਤੋਂ ਬਿਨਾਂ ਨਹੀਂ ਜੰਮਦਾ। ਪੂਰੀ ਅਗਨ ਪੈਦਾ ਕਰਕੇ ਉਹਨੂੰ ਜਮਾਉਂਦਾ ਹੈ। ਆਪੇ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਆਪ ਹੀ ਭਾਂਡੇ ਦਿੰਦਾ ਹੈ, ਆਪ ਹੀ ਪਰੋਸਦਾ ਹੈ ਖਾਣਾ, ਆਪ ਹੀ ਬੈਠ ਕੇ ਖਾਂਦਾ ਹੈ। ਇਹ ਸਾਰੀ ਕਲਾ ਕਿਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਇਹ ਬਹੁਤ ਵੱਡੀ ਕਲਾ ਹੈ ਸੰਸਾਰ ਵਿੱਚ ਵਰਤਾਈ ਹੋਈ ਉਸ ਪਰਮੇਸ਼ਰ ਨੇ। ਆਪ ਕਰੇ ਤੈ ਆਪ ਕਰਾਏ, ਆਪ ਹੀ ਤੂੰ ਸਭ ਤੋਂ ਕਰਾਉਂਦਾ ਹੈ ਕੁਝ ਵੀ। ਆਪੇ ਗੁਰਮੁਖ ਨਾਮ ਵਸਾਏ, ਆਪ ਹੀ ਗੁਰੂ ਰਾਹੀਂ ਕਿਸੇ ਦੇ ਅੰਦਰ ਨਾਮ ਨੂੰ ਵਸਾਉਂਦਾ ਹੈ ਆਪ ਹੀ। ਇਹ ਜੋ ਅਸੀਂ ਕਰ ਰਹੇ ਹਾਂ ਆਪ ਹੀ ਕਰਾ ਰਿਹਾ, ਉਹ ਸਾਡੇ ਤੋਂ ਨਹੀਂ ਹੋ ਸਕਦਾ। ਸਤਸੰਗ ਜੀ, ਇਹਨੇ ਸਾਨੂੰ ਕਿੱਥੇ ਪਤਾ ਲੱਗਦਾ ਇਹਨੇ ਅਰਥ ਭਾਵ, ਜਦੋਂ ਉਹ ਕਰਾਂਦਾ ਹੈ ਆਪ ਕਰਦਾ ਹੈ।
ਆਪ ਹੀ ਨਾਮ ਮਨ ਵਿੱਚ ਵਸਾ ਦਿੰਦਾ। ਆਪ ਭੁਲਾਵੈ ਆਪ ਮਾਰਗ ਪਾਏ, ਸੱਚੈ ਸ਼ਬਦ ਸੱਚ ਸਮਾਏ। ਜੇ ਕਿਸੇ ਨੂੰ ਭੁਲਾਉਂਦਾ ਹੈ, ਭੁਲਾਉਂਦਾ ਵੀ ਆਪ ਹੈ। ਕੋਈ ਜਾਣ ਨਾ ਭੁੱਲੈ ਭਾਈ, ਸੋ ਭੁੱਲੈ ਜਿਸ ਆਪ ਭੁਲਾਏ, ਬੂਝੈ ਜਿਸੈ ਬੁਝਾਈ। ਜਿਸ ਨੂੰ ਆਪ ਭੁਲਾਉਂਦਾ ਹੈ, ਜਿਸੈ ਦਿਖਾਏ ਵਾਟੜੀ ਤਿਸੈ ਭੁਲਾਏ ਕੌਣ। ਜਿਹਨੂੰ ਰਸਤਾ ਦਿਖਾ ਦਿੰਦਾ ਨਾ, ਉਹਨੂੰ ਕੋਈ ਨਹੀਂ ਭੁਲਾ ਸਕਦਾ। ਸੋ ਮੇਰੇ ਪਾਤਸ਼ਾਹ ਕਹਿੰਦੇ, ਭਾਈ ਆਪ ਭੁਲਾ ਦਿੰਦਾ ਹੈ ਤੇ ਸਮਝਦਾ ਵੀ ਆਪ ਹੈ, ਉਸ ਤੋਂ ਬਿਨਾਂ ਸਮਝ ਵੀ ਨਹੀਂ ਸਕਦਾ ਉਸ ਨੂੰ ਕੋਈ। ਆਪ ਭੁਲਾਏ ਆਪ ਮਾਰਗ ਪਾਏ, ਰਸਤੇ ਵੀ ਆਪ ਪਾਉਂਦਾ ਹੈ। ਸੱਚੈ ਸ਼ਬਦ ਸੱਚ ਸਮਾਏ, ਸੱਚੇ ਸ਼ਬਦ ਰਾਹੀਂ ਹੀ ਸੱਚ ਵਿੱਚ ਸਮਾਉਂਦਾ ਹੈ ਉਹ ਮਨੁੱਖ। ਜੇ ਸੱਚਾ ਸ਼ਬਦ ਹੈ, ਸੱਚਾ ਉਪਦੇਸ਼ ਹੈ, ਸੱਚਾ ਸਤਿਗੁਰੂ ਹੈ ਜੀਵਨ ਵਿੱਚ, ਤਾਂ ਕਿਸੇ ਚੀਜ਼ ਦੀ ਸਮਝ ਆਏਗੀ, ਵੈਸੇ ਨਹੀਂ ਆਉਂਦੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਕਦੇ ਨਹੀਂ ਆਏਗੀ। ਉਹ ਸ਼ਬਦ ਹੈ। ਸੱਚੇ ਸ਼ਬਦ ਸੱਚ ਸਮਾਏ, ਫਿਰ ਉਹ ਸ਼ਬਦ ਦੁਆਰਾ ਜਿਹਨੂੰ ਤਾਂ ਭੁਲਾਣਾ ਹੈ ਉਹਨੂੰ ਦੂਜੇ ਮਾਰਗ ਪਾ ਦਿੰਦਾ, ਜਿਹਨੂੰ ਜਣਾਣਾ ਹੈ ਉਹਨੂੰ ਸ਼ਬਦ ਦੇ ਮਾਰਗ ਤੇ ਪਾਉਂਦਾ ਹੈ। ਸੱਚੇ ਸ਼ਬਦ ਸੱਚ ਸਮਾਏ, ਸੱਚ ਵਿੱਚ ਸਮਾ ਜਾਂਦਾ ਹੈ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਕਹਿੰਦੇ ਸੱਚਾ ਸ਼ਬਦ ਕੀ ਹੈ, ਰਹਿਣ ਵਾਲਾ ਸ਼ਬਦ ਕੀ ਹੈ, ਰਹਿਣ ਵਾਲਾ ਉਪਦੇਸ਼ ਕੀ ਹੈ? ਸੱਚੀ ਬਾਣੀ, ਸੱਚੀ ਸਿਫਤ ਸਲਾਹ, ਪਰਮਾਤਮਾ ਦੀ ਵਡਿਆਈ, ਜਸ ਕੀਰਤ ਉਹਦਾ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਇਹ ਸਾਰੀ ਬਾਣੀ, ਇਹ ਸਿਫਤ ਸਲਾਹ ਹੈ ਪਰਮਾਤਮਾ ਦੀ। ਗੁਰਮੁਖ ਜੁਗ ਜੁਗ ਆਖ ਵਖਾਣੀ, ਗੁਰੂ ਰਾਹੀਂ ਗੁਰਮੁਖਾਂ ਨੇ ਹਰੇਕ ਸਮੇਂ ਵਿੱਚ ਸਿਫਤ ਸਲਾਹ ਕੀਤੀ ਹੈ। ਜੁਗ ਜੁਗ ਹਰੇਕ ਸਮੇਂ ਵਿੱਚ ਸਿਫਤਾਂ ਕੀਤੀਆਂ ਨੇ। ਗੁਰਮੁਖ ਹੁੰਦਾ ਹੀ ਉਹੀ ਹੈ ਜਿਹੜਾ ਸਿਫਤਾਂ ਕਰਦਾ ਹੈ ਪਰਮਾਤਮਾ ਦੀਆਂ, ਲੋਕਾਂ ਦੀ ਨਹੀਂ। ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਹਦੇ ਗੁਣਾਂ ਨੂੰ ਸੁਣਦਾ ਹੈ, ਉਹਦੇ ਗੁਣਾਂ ਨੂੰ ਸੁਣਾਉਂਦਾ ਹੈ, ਹੋਰ ਨਹੀਂ ਕੁਝ ਕਰ ਸਕਦਾ। ਉਹ ਕਹਿੰਦੇ ਉਹ ਫਿਰ ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ, ਮਨਮੁਖ ਮੋਹ ਭਰਮ ਭੁਲਾਣੀ, ਬਿਨ ਨਾਮੈ ਸਭ ਫਿਰੈ ਬਰਾਣੀ। ਮਨਮੁਖ ਮਨ ਦੇ ਪਿੱਛੇ ਤੁਰਨ ਵਾਲਾ, ਕਹਿੰਦੇ ਮਾਇਆ ਦੇ ਮੋਹ ਦੇ ਵਿੱਚ, ਭਰਮ ਦੇ ਵਿੱਚ ਭੁੱਲਿਆ ਰਹਿੰਦਾ ਹੈ। ਇਹ ਹਾਲਤ ਹੈ ਸਾਡੀ, ਉਹ ਭੁੱਲਿਆ ਰਹਿੰਦਾ ਹੈ। ਕਹਿੰਦੇ ਬਿਨ ਨਾਮੈ ਸਭ ਫਿਰੈ ਬਉਰਾਣੀ, ਨਾਮ ਤੋਂ ਬਿਨਾਂ ਭਾਈ ਸਭ ਬੌਰੇ ਨੇ। ਬਿਨ ਸ਼ਬਦੈ ਜਗ ਬੌਰਾਨੰ, ਬੌਰਾ ਹੈ।
ਦੂਜੇ ਪਾਸੇ ਜਿਹੜਾ ਨਾਮ ਵਿੱਚ ਜ਼ਿਆਦਾ ਲੀਨ ਹੁੰਦਾ, ਉਹਨੂੰ ਸੰਸਾਰ ਬਉਰਾ ਕਹਿੰਦਾ ਹੈ, ਹੋ ਜਾਂਦਾ ਐਸਾ। ਸੋ ਕਹਿੰਦੇ ਇਹ ਬਿਨ ਨਾਮੈ ਸਭ ਫਿਰੈ ਬਰੌਣੀ, ਤੀਨ ਭਵਨ ਮੈਂ ਏਕੋ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਤਿੰਨੇ ਲੋਕਾਂ ਵਿੱਚ ਇੱਕ ਹੀ ਮਾਇਆ ਹੈ, ਉਸ ਮਾਇਆ ਸਾਰਿਆਂ ਨੂੰ ਭੁਲਾ ਰਹੀ ਹੈ। ਕਹਿੰਦੇ ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਐਡਾ ਵੱਡਾ ਪਰਮਾਤਮਾ ਵੀ ਨਾਲ ਹੈ, ਪਰ ਮਾਇਆ ਨੇ ਭੁਲਾ ਕੇ ਪੜ੍ਹਨ ਤੇ ਲਾ ਦਿੱਤਾ। ਪੜ੍ਹਿਆ ਹੋਇਆ ਪੰਡਿਤ ਹੋਣਾ ਚਾਹੀਦਾ, ਮੂਰਖ ਬਣ ਗਿਆ। ਮਾਇਆ ਐਸੀ ਚੀਜ਼ ਹੈ। ਮਨ ਪੜ ਪੜ ਦੂਜੇ ਭਾਉ ਚਿੱਤ ਲਾਇਆ, ਦੂਜੇ ਪਿਆਰ ਵਿੱਚ ਚਿੱਤ ਲਾ ਲਿਆ। ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਵਣਜਾਰਿਆ, ਡੁੱਬਣ ਦਾ ਕੰਮ ਕਰ ਲਿਆ। ਬਹੁ ਕਰਮ ਕਮਾਵੈ ਦੁੱਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਭਾਈ ਜਿਹੜਾ ਮਨੁੱਖ ਬਹੁਤੇ ਧਰਮ ਦੇ ਕੰਮ ਕਮਾਉਂਦਾ ਹੈ ਨਾ, ਕਰਦਾ ਹੈ ਭਲੇ ਦੇ, ਉਹ ਦੁੱਖ ਮਿਲਦਾ ਉਹਨੂੰ। ਬਹੁ ਕਰਮ ਕਮਾਵੇ ਦੁੱਖ ਸਬਾਇਆ, ਸਾਰਾ ਦੁੱਖ ਹੀ ਦੁੱਖ ਹੋ ਜਾਂਦਾ। ਕਿਉਂ ਹੁੰਦਾ ਹੈ? ਕਿਉਂਕਿ ਨਾਮ ਨਹੀਂ ਮਿਲਦਾ ਬਾਕੀ ਕੰਮਾਂ ਵਿੱਚ। ਸਤਿਗੁਰ ਸੇਵ ਸਦਾ ਸੁਖ ਪਾਇਆ। ਜੇ ਗੁਰੂ ਨੂੰ ਸੇਵੋਗੇ ਹਮੇਸ਼ਾ ਸੁਖ ਹੈ। ਜੇ ਲੋੜੈ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਜੇ ਹੋਰ ਹੋਰ ਕਰਮ ਕਰਦਾ ਹੈ, ਉਹਦੇ ਵਿੱਚ ਦੁੱਖ ਪਾਏਗਾ। ਪਾਤਸ਼ਾਹ ਕਹਿ ਰਹੇ ਨੇ ਇੱਥੇ, ਬਹੁ ਕਰਮ ਕਮਾਵੈ ਦੁੱਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੈ ਹਉਮੈ ਮਾਰ। ਮੇਰੇ ਪਾਤਸ਼ਾਹ ਕਹਿ ਰਹੇ ਨੇ ਭਾਈ ਅੰਮ੍ਰਿਤ ਮਿੱਠਾ ਹੈ, ਨਾਮ ਰੂਪੀ ਅੰਮ੍ਰਿਤ ਮਿੱਠਾ ਪਿਆ ਹੈ, ਪਰ ਕਦੋਂ? ਜਦੋਂ ਸ਼ਬਦ ਦੇ ਰਾਹੀਂ ਵਿਚਾਰ ਕਰੇਗਾ। ਜਦੋਂ ਤੂੰ ਸ਼ਬਦ ਨੂੰ ਲਏਗਾ ਤਾਂ ਤੇਰੇ ਅੰਦਰ ਇਹ ਅੰਦਰ ਵੀ ਮਿਠਾਸ ਆ ਜਾਏਗੀ ਤੇਰੇ, ਜੇ ਤੂੰ ਇਹ ਕੰਮ ਕਰੇਗਾ, ਸ਼ਬਦ ਨੂੰ ਵਿਚਾਰੇਗਾ। ਅਨਦਿਨ ਭੋਗੈ ਹਉਮੈ ਮਾਰ, ਫਿਰ ਆਪਣੀ ਹਉਮੈ ਨੂੰ ਮਾਰ ਕੇ ਹਮੇਸ਼ਾ ਅਨਦਿਨ ਉਸ ਨੂੰ ਪਰਮਾਤਮਾ ਮਿਲਦਾ ਰਹਿੰਦਾ ਹੈ, ਭੋਗਦਾ ਰਹਿੰਦਾ ਹੈ। ਗਿਆਨ ਰਾਏ ਜਦ ਸੇਵਜੈ ਆਵੇ ਤੋ ਨਾਨਕ ਭੋਗ ਕਰੇਈ, ਭੋਗਦਾ ਰਹਿੰਦਾ ਹੈ। ਅਨਦਿਨ ਭੋਗੈ ਹਉਮੈ ਮਾਰ, ਹਉਮੈ ਨੂੰ ਮਾਰ ਕੇ ਭੋਗਦਾ। ਜੇ ਹਉਮੈ ਹੈ ਫਿਰ ਨਹੀਂ ਭੋਗੇਗਾ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਭਾਈ ਉਹ ਮਨੁੱਖ ਸਹਿਜ ਹੀ ਆਨੰਦ ਵਿੱਚ, ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ ਨਾ, ਨਜ਼ਰ ਹੋ ਜਾਂਦੀ ਹੈ ਪ੍ਰਮਾਤਮਾ ਦੀ, ਉਹ ਸਹਿਜੇ ਹੀ ਆਨੰਦ ਵਿੱਚ ਰਹਿੰਦੇ ਨੇ ਅਤੇ ਨਾਮ ਰਤੇ ਸਦਾ ਸੱਚ ਪਿਆਰ, ਉਹ ਨਾਮ ਵਿੱਚ ਰੰਗੇ ਹੁੰਦੇ ਨੇ ਅਤੇ ਹਮੇਸ਼ਾ ਹੀ ਸੱਚ ਦੇ ਪਿਆਰ ਵਿੱਚ ਰਹਿੰਦੇ ਨੇ। ਭਾਵੇਂ ਘਰ ਹੋਣ, ਬਾਹਰ ਹੋਣ, ਸੱਚ ਦੇ ਪਿਆਰ ਵਿੱਚ, ਦੁਨੀ ਦੇ ਪਿਆਰ ਵਿੱਚ ਨਹੀਂ ਰਹਿੰਦੇ, ਸੱਚ ਦੇ ਰਹਿੰਦੇ ਨੇ।
ਹਰਿ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰਿ ਜਪ ਪੜੀਐ ਹਉਮੈ ਮਾਰ। ਭਾਈ ਹਰੀ ਦਾ ਜਪ ਪੜ੍ਹਨਾ ਚਾਹੀਦਾ ਹੈ। ਕਿਵੇਂ? ਗੁਰ ਸ਼ਬਦ ਵਿਚਾਰ। ਬਹੁਤ ਆ ਲਿਆ, ਕਈ ਵਾਰ ਆ ਲਿਆ। ਗੁਰੂ ਦੇ ਸ਼ਬਦ ਰਾਹੀਂ। ਸਾਨੂੰ ਨਹੀਂ ਪਤਾ ਹਰੀ ਕੈਸਾ ਹੈ, ਕਿੰਨੇ ਗੁਣ ਨੇ ਉਹਦੇ ਵਿੱਚ, ਗੁਰੂ ਦੱਸਦਾ ਹੈ। ਸ਼ਬਦ ਵਿਚਾਰ ਦੁਆਰਾ ਪੜ੍ਹ। ਹਰ ਜਪ ਪੜੀਐ ਹਉਮੈ ਮਾਰ। ਫਿਰ ਹਰੀ ਜਪ ਨੂੰ ਇਸ ਕਰਕੇ ਪੜ੍ਹਨਾ, ਹਉਮੈ ਮਰ ਜਾਏ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਂ। ਜਿੱਥੇ ਹਉਮੈ ਹੋਵੇਗੀ ਉੱਥੇ ਨਾਮ ਨਹੀਂ ਹੁੰਦਾ, ਤੇ ਜਿੱਥੇ ਨਾਮ ਨਹੀਂ ਹੈ ਉੱਥੇ ਆਨੰਦ ਨਹੀਂ ਹੈ, ਸੁੱਖ ਨਹੀਂ ਹੈ, ਸ਼ਾਂਤ ਨਹੀਂ ਹੈ। ਸੋ ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ, ਹਉਮੈ ਨੂੰ ਮਾਰ ਕੇ ਭਾਈ ਪੜ੍ਹਨਾ ਕਰ। ਹਰ ਜਪ ਪੜੀਐ ਭੈ ਸੱਚ ਪਿਆਰ। ਸੱਚੇ ਦੇ ਪਿਆਰ ਵਿੱਚ ਆ ਕੇ ਹਰੀ ਨੂੰ ਪੜ੍ਹ, ਹਰੀ ਨੂੰ ਕਰ। ਸੱਚੇ ਦਾ ਪਿਆਰ ਲੱਗ ਗਿਆ ਬਸ, ਫਿਰ ਸਾਰੇ ਕੁਝ ਆਪੇ ਠੀਕ ਹੋਈ ਜਾਂਦਾ। ਨਾਨਕ ਨਾਮ ਗੁਰਮਤਿ ਉਰ ਧਾਰ। ਸਤਿਗੁਰੂ ਜੀ ਕਹਿੰਦੇ ਨੇ ਸ਼ਬਦ ਦੀ ਸੰਪੂਰਨਤਾ ਕਰਦੇ ਹੋਏ, ਨਾਮ ਨੂੰ ਗੁਰੂ ਦੀ ਮੱਤ ਦੁਆਰਾ ਹੀ ਹਿਰਦੇ ਵਿੱਚ ਢਾਲਿਆ ਜਾ ਸਕਦਾ ਹੈ। ਗੁਰੂ ਦੀ ਮੱਤ ਦੁਆਰਾ। ਗੁਰ ਕੀ ਮੱਤ ਅਚਲ ਹੈ, ਚਲਾਏ ਨਾ ਸਕੈ ਕੋਈ। ਗੁਰੂ ਦੀ ਮੱਤ ਦੁਆਰਾ। ਆਪਣੀ ਮੱਤ ਸਾਡੀ ਚੱਲ ਜਾਂਦੀ ਹੈ ਵੀ ਚੱਲ ਕੋਈ ਨਹੀਂ, ਨਿਤਨੇਮ ਨਹੀਂ ਕਰਨਾ, ਬਾਣੀ ਨਹੀਂ ਪੜ੍ਹਨੀ। ਗੁਰੂ ਦੀ ਮੱਤ ਅਚਲ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।